ਸਾਰੇ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਵੀ ਜੋ ਕਵਰੇਜ ਕਰਨ ਲਈ ਆਏ ਨੇ ਸੋ ਮੈਂ ਆਪਣੇ ਵੱਲੋਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਕਿਉਂਕਿ ਇਹ ਜੋ ਮੇਲਾ ਆ ਹਰ ਸਾਲ ਦੀ ਤਰ੍ਹਾਂ ਇੱਥੇ ਲੱਗਦਾ ਹੈ ਜਿਹਦੇ ਵਿੱਚ ਬਹੁਤ ਸਾਰੇ ਜਿੱਦਾਂ ਕੀ ਅਜੇ ਪਾਲ ਜੀ ਨੇ ਦੱਸਿਆ ਹੀ ਹੈ ਕਿ ਅਲੱਗ-ਵੱਖ-ਵੱਖ ਜਿਹੜੇ ਆ ਕਰਸ਼ਿਤ ਜਿਹੜੇ ਝੂਲੇ ਔਰ ਬਾਜ਼ਾਰ ਲੱਗ ਰਹੇ ਨੇ ਇਹਦੇ ਵਿੱਚ ਮੈਂ ਦੱਸ ਸਕਦਾ ਕਿ ਇਸ ਵਾਰੀ ਜਿਹੜਾ ਮੇਲਾ ਆ ਉਹ ਅੱਗੇ ਨਾਲੋਂ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹਨੂੰ ਇੱਕ ਤਰ੍ਹਾਂ ਸੰਯੋਜਕ ਕੀਤਾ ਜਾ ਰਿਹਾ ਔਰ ਦੂਸਰਾ ਔਰ ਵਧੀਆ ਤਰੀਕੇ ਦੇ ਨਾਲ ਉਹਨੂੰ ਮੈਨੇਜ ਵੀ ਕੀਤਾ ਜਾ ਰਿਹਾ ਔਰ ਇਹ ਜਿਹੜਾ ਮੇਲਾ ਆ ਬਸਤੀ ਜੋਧੇਲ ਚੌਂਕ ਦੇ ਨਾਲ ਬਾਲ ਸਿੰਘ ਨਗਰ ਆ ਉਹਦੇ ਗੇਟ ਦੇ ਉੱਤੇ ਜਿਹੜਾ ਬਹੁਤ ਵੱਡਾ ਗਰਾਊਂਡ ਆ ਕਿਉਂਕਿ ਮੇਨ ਹਾਈਵੇ ਉੱਤੇ ਲੱਗਦਾ ਨੇੜੇ ਛਿਪਰੀ ਚੌਂਕ ਵੀ ਪੈਂਦਾ ਇਹਦੇ ਇਹਦੇ ਵਿੱਚ ਕਾਰ ਲੱਗ ਰਿਹਾ ਔਰ ਇੱਥੇ ਮੈਂ ਆਪ ਜੀ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਸਹੀ ਤਰੀਕੇ ਨਾਲ ਸਾਰਾ ਮੈਨੇਜ ਹੋਏਗਾ ਔਰ ਸਾਰੇ ਦੀ ਸੇਫਟੀ ਦਾ ਸਿਕਿਉਰਿਟੀ ਦਾ ਸਿਕਿਉਰਿਟੀ ਦਾ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਏਗਾ ਔਰ ਪਾਰਕਿੰਗ ਲਈ ਵੀ ਬਹੁਤ ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਅਸੀਂ ਕੀਤੀਆਂ ਹੋਈਆਂ ਨੇ ਸੋ ਮੈਂ ਆਸਪਾਸ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਮੇਲੇ 'ਚ ਪਹੁੰਚ ਕੇ ਆਪਣਾ ਬੱਚਿਆਂ ਦਾ ਮਨੋਰੰਜਨ ਕਰੋ ਕਿਉਂਕਿ ਇੱਕ ਦੌੜ ਭੱਜ ਦੀ ਦੁਨੀਆ ਵਿੱਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਪਰਿਵਾਰਾਂ ਨੂੰ ਦੇਣਾ ਜਿਹੜਾ ਉਹ ਇੱਕ ਬਹੁਤ ਵੱਡੀ ਗੱਲ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆ ਮੇਲੇ ਦੇ ਵਿੱਚ ਆ ਕੇ ਹਮਮਾਗੇ ਪਹੁੰਚੋ ਤਾਂ ਜੋ 20 ਤਰੀਕ ਨੂੰ ਸ਼ੁਰੂ ਹੋ ਜੂਗਾ 20 ਤਰੀਕ ਨੂੰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ 20 ਤਰੀਕ ਤੋਂ ਲੈ ਕੇ ਜਿਹੜਾ ਦੁਸ਼ਹਿਰ ਤੱਕ ਜਿਹੜਾ ਦੁਸ਼ਹਿਰ ਤੋਂ 5 ਅਕਤੂਬਰ ਤੱਕ ਜਿਹੜਾ ਚੱਲੇਗਾ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਪਹੁੰਚੋ ਹੋਰ ਜੀ ਟਾਈਮਿੰਗ ਕੀ ਹੈ ਟਾਈਮਿੰਗ ਜੀ ਜੇ ਅ ਜੋ ਮੇਲਿਆਂ ਦਾ ਟਾਈਮ ਹੁੰਦਾ ਵਾ ਤਕਰੀਬਨ ਸਵੇਰੇ 12 1 ਵਜੇ ਤੋਂ ਸਾਡੇ ਦੀ ਸਟਾਰਟ ਹੁੰਦਾ ਵਾ ਤੇ ਰਾਤ ਦੇ ਤਕਰੀਬਨ 11 11:30 ਵਜੇ ਤੱਕ ਦਾ ਟਾਈਮ ਹੁੰਦਾ ਹੈ ਜੀ ਜੋ ਪ੍ਰਸ਼ਾਸਨ ਦਾ ਜੋ ਪ੍ਰਸ਼ਾਸਨ ਦੀ ਗਾਈਡਲਾਈਨ ਹੋਊਗੀ ਉਦਾਂ ਹੀ ਸਾਰਾ ਉਹਨਾਂ ਦੇ ਨਾਲ ਹੀ ਚੱਲਾਂਗੇ ਇਹਦੇ ਨਾਮ ਨਾਲ ਇੱਥੇ ਅਸੀਂ ਫਾਇਰ ਦੇ ਵੀ ਪੂਰੇ ਪ੍ਰਬੰਧ ਰੱਖਾਂਗੇ ਫਾਇਰ ਸੇਫਟੀ ਦੇ ਤੇ ਉਹਦੇ ਨਾਲ ਨਾਲ ਜਿਹੜੀ ਸਿਕਿਉਰਿਟੀ ਆ ਕਿਉਂਕਿ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਭਾਈਚਾਰਾ ਵੀ ਰਹਿੰਦਾ ਤੇ ਇਸ ਕਰਕੇ ਸਾਨੂੰ ਪਤਾ ਇੱਕਦਮ ਕਈ ਵਾਰੀ ਕਰਾਊਡ ਵੱਧ ਘਟ ਹੋ ਜਾਂਦਾ ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਪੂਰੀ ਮਦਦ ਦੇਵਾਂਗੇ ਤੇ ਆਪਦੇ ਵੱਲੋਂ ਵੀ ਜਿਹੜੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਅਸੀਂ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਬਹੁਤ ਪੀਸਫੁਲੀ ਵਧੀਆ ਤਰੀਕੇ ਨਾਲ ਇਹ ਮੇਲਾ ਸੰਪੰਨ ਹੋਵੇ ਸਾਰਿਆਂ ਨੂੰ ਜੈ ਸ਼ੀ ਰਾਮ ਜੈ ਵਾਲਮੀਕੀ ਜੈ ਰਵਿਦਾਸ ਤਨੂ ਸਾਰਿਆਂ ਨੂੰ ਪਤਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਕ ਵਿਸ਼ਾਲ ਦੁਸ਼ਹਿਰੇ ਦਾ ਮੇਲਾ ਅਸੀਂ ਕਰਵਾਉਣ ਜਾ ਰਹੇ ਹਾਂ ਮੇਰੇ ਵੱਲੋਂ ਅਜੇਪਾਲ ਦੇ ਸਾਹਵਰ ਆਨੰਦ ਕਿਸ਼ੋਰ ਜੀ ਸੋਨ ਦਾਸ ਮਹਿਰਾ ਜੀ ਸੁਸ਼ੀਰਤੀ ਲੱਲਾ ਜੀ ਵੱਲੋਂ ਜਿਹੜਾ ਜੋਧੇਵਾਲ ਬਸਤੀ ਚੌਂਕ ਦੇ ਵਿੱਚ ਬਾਦ ਸਿੰਘ ਨਗਰ ਆ ਉਹਦੇ ਨਾਲ ਲੱਗਦੀ ਹੈ ਗਰਾਊਂਡ ਹੈ ਇਹਦੇ ਵਿੱਚ ਇੱਕ ਵਿਸ਼ਾਲ ਜਿਹੜਾ ਦੁਸ਼ਹਿਰੇ ਦਾ ਮੇਲਾ ਹੋਣ ਜਾ ਰਿਹਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ ਬੱਚਿਆਂ ਦੀਆਂ ਗੇਮਿੰਗਸ ਪਹਿਣਾਵਾਂ ਮਾਤਾਵਾਂ ਵਾਸਤੇ ਸ਼ਾਪਿੰਗ ਦੀਆਂ ਦੁਕਾਨਾਂ ਤੇ ਬੱਚਿਆਂ ਦੇ ਵਾਸਤੇ ਜਿਹੜੇ ਹੁੰਦੇ ਚੂਲੇ ਬੱਚਿਆਂ ਵਾਲੇ ਤੇ ਵੱਡਿਆਂ ਵਾਲੇ ਚੂਲੇ ਆ ਮੋਦ ਦਾ ਖੂਹ ਆ ਤੇ ਸਰਕਸ ਜਾਦੂ ਆਦੀ ਆਈਟਮਾਂ ਹੋਣਗੀਆਂ ਦੇਸ਼ ਵਿਦੇਸ਼ ਤੋਂ ਜਿਹੜੇ ਵਧੀਆ ਤੋਂ ਵਧੀਆ ਚੂਲੇ ਇੱਥੇ ਅਸੀਂ ਲੈ ਕੇ ਆ ਰਹੇ ਆ ਜਿਹੜੇ ਮਨੋਰੰਜਨ ਦਾ ਖਿੱਚ ਦਾ ਕਾਰਨ ਬਣਨਗੇ ਤੇ ਦੁਸ਼ਹਿਰੇ ਵਾਲੇ ਦਿਨ ਜਿਹੜਾ ਅਸੀਂ ਇੱਥੇ ਰਾਵਣ ਦਹਨ ਵੀ ਕਰਾਂਗੇ ਕਿੰਨੇ ਸਾਲ ਹੋ ਗਏ ਖਾਸ ਜੀ ਖਾਸ ਖਾਸ ਕਟੋਕਟ 16-17 ਸਾਲ ਹੋ ਗਏ ਜੀ ਇਸ ਗਰਾਊਂਡ ਦੇ ਵਿੱਚ ਦੁਸ਼ਹਿਰੇ ਦਾ ਮੇਲਾ ਲੱਗਦਾ ਪਹਿਲਾਂ ਸਾਹਮਣੇ ਵਾਲੀ ਸਾਈਡ ਲੱਗਦਾ ਸੀ ਹੁਣ ਇੱਧਰ ਲੱਗ ਰਿਹਾ ਤੇ ਬਹੁਤ ਪੁਰਾਣਾ ਇਤਿਹਾਸਿਕ ਮੇਲਾ ਇੱਥੇ ਲੱਗਦਾ ਆ ਰਿਹਾ ਵਾ ਤੇ ਸਾਡੀ ਤਾਂ ਇਹ ਸੋਚ ਹੁੰਦੀ ਹੈ ਦੇਖੋ ਅੱਜ ਦੀ ਤੇਜ ਦੁਨੀਆ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਠਹਿਰਾ ਦੇ ਕੇ ਆਪਣੇ ਪਰਿਵਾਰ ਨਾਲ ਬੱਚਿਆਂ ਨਾਲ ਮਨੋਰੰਜਨ ਦਾ ਜਿਹੜਾ ਕੋ ਥੋੜਾ ਜਿਹਾ ਸਮਾਂ ਕੱਢ ਕੇ ਆਣ ਇੱਥੇ ਇੱਕ ਇੱਕ ਤਾਂ ਮੇਲੇ ਦਾ ਆਨੰਦ ਲੈਣ ਤੇ ਜਿਹੜੀ ਆਪਣੀ ਧਾਰਮਿਕ ਸੱਭਿਆਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ ਭਾਰਤ ਦੀ ਉਹਦੇ ਨਾਲ ਵੀ ਜਿਹੜਾ ਲੋਕਾਂ ਨੂੰ ਜਿਹੜੀ ਅੱਜ ਦੀ ਯੁਵਾ ਪੜੀ ਮੋਬਾਈਲ 'ਚ ਵੜ ਗਈ ਆ ਬਹੁਤ ਤੇਜ਼ ਹੋ ਗਈ ਉਹਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆਂ ਨਵੀਆਂ ਬਹੁਤ ਆਈਟਮਸ ਆਉਣਗੀਆਂ ਜੀ ਕੁਝ ਸਰਪ੍ਰਾਈਜ਼ ਵੀ ਰੱਖੇ ਨੇ ਸਾਰਾ ਕੁਝ ਤੁਹਾਨੂੰ ਹੁਣੇ ਦੱਸਦਾ ਫਿਰ ਤੁਹਾਡੀ ਅਟਰੈਕਸ਼ਨ ਦਾ ਕੀ ਰਹੂਗੀ ਤੁਸੀਂ ਮੌਕੇ ਤੇ ਆਓਗੇ 20 ਤਰੀਕ ਨੂੰ ਸ਼ੁਰੂ ਹੋ ਜੂਗਾ ਉਦੋਂ ਤੁਸੀਂ ਦੇਖਿਓ ਤੇ ਬਾਕੀ ਤੁਹਾਨੂੰ ਆਨੰਦ ਜੀ ਬਰੀਫ ਕਰਨਗੇ ਮੇਰੀ ਤਾਂ दिली ਇੱਛਾ ਹੈ ਵੀ ਜਿਸ ਤਰੀਕੇ ਰਲ ਮਿਲ ਕੇ ਕਰ ਰਹੇ ਆ ਕੁਦਰਤ ਇਹਨਾਂ ਨੂੰ ਤਰਕੀ ਆਫਤ ਰੱਖੇ ਔਰ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਹੈ ਬੜਾ ਸੁਫਾਵਾਂ ਮਾਹੌਲ ਰਹੇ ਠੀਕ ਹੈ ਜੀ ਔਰ ਮਹਾਰਾਜ ਨੇ ਤੇ ਅਸ਼ੀਰਵਾਦ ਰੱਖਣ ਕਿਸੇ ਤਰੀਕੇ ਤਰੱਕੀ ਕਰੀ ਜਾਣ ਹਾਂਜੀ ਉਹ ਜਿਹੜਾ ਸਾਡਾ ਸ਼ਹਿਰ ਹੈ ਇਹ ਵੀ ਤਰੱਕੀ ਕਰੇ ਧੰਨਵਾਦ ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਹਾਂਜੀ ਜਿਹੜਾ ਤੁਹਾਨੂੰ ਪਤਾ ਵੀ ਪੰਜਾਬ ਪਿਛਲੇ ਦਿਨੀ ਬਹੁਤ ਹੜ੍ਹਾਂ ਦੀ ਮਾਰ ਝੱਲ ਕੇ ਝਟਿਆ ਤੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਕਿ ਦੇਖੋ ਅਸੀਂ ਬਹੁਤ ਦੁੱਖ ਚੋਂ ਨਿਕਲੇ ਆ ਪੰਜਾਬ ਨੂੰ ਫੇਰ ਉੱਠ ਖੜੇ ਹੋਣ ਦਾ ਮੌਕਾ ਕੁਦਰਤ ਨੇ ਦਿੱਤਾ ਤੇ ਅਸੀਂ ਚਾਹੁੰਦੇ ਹਾਂ ਕਿਉਂਕਿ ਫੈਸਟੀਵਲ ਡੇਜ਼ ਆ ਰਹੇ ਆ ਆਉਣ ਵਾਲਾ ਜਿਹੜਾ ਸਮਾਵਾ ਤਿਉਹਾਰਾਂ ਦਾ ਸਮਾਂ ਤੇ ਜਿਹੜੀ ਪਹਿਲੇ 3 ਦਿਨ ਦੀ ਕਮਾਈ ਹੈ ਇਸ ਮੇਲੇ ਦੀ ਜਿੰਨਾ ਵੱਧ ਤੋਂ ਵੱਧ ਲੋਕ ਆਣ ਕਿਉਂਕਿ ਮੈਂ ਤਾਂ ਅਪੀਲ ਕਰੂੰਗਾ ਵੱਧ ਤੋਂ ਵੱਧ ਪਬਜੀ ਜਿਹੜੀ ਇੱਥੇ ਆਵੇ ਕਿਉਂਕਿ ਪਹਿਲੇ 3 ਦਿਨ ਦੀ ਕਮਾਈ ਅਸੀਂ ਫਿਰ ਹੜਪੀਟਾਂ ਨੂੰ ਡੋਨੇਟ ਕਰਾਂਗੇ ਤੇ ਜਿਹੜਾ ਤਾਂ ਪੰਜਾਬ 'ਚ ਜਿਹੜਾ ਤੁਹਾਨੂੰ ਪਤਾ ਹੜਾ ਦੀ ਮਾਰ ਪਈ ਹੋਈ ਆ ਉਹ ਹੜਪੀਟਾਂ ਨੂੰ ਅਸੀਂ ਪਹਿਲੇ 3 ਦਿਨ ਦੀ ਕਮਾਈ ਡੋਨੇਟ ਕਰਾਂਗੇ ਵੱਧ ਤੋਂ ਵੱਧ ਲੋਕ ਸ਼ੁਰੂ ਦੇ ਜਿਹੜੇ ਦਿਨ ਆ ਉਹਨਾਂ ਦੇ ਵਿੱਚ ਆਣ ਕਿਉਂਕਿ ਜਿਹੜੇ ਪਹਿਲੇ ਸ਼ੁਰੂ ਦੇ ਤਿੰਨ ਦਿਨਾਂ ਦੀ ਕਮਾਈ ਹੋਊਗੀ ਉਹ ਜਿੰਨਾ ਜ਼ਿਆਦਾ ਪਬਲਿਕ ਆਊਗੀ ਤੇ ਓਨੀ ਹੀ ਜ਼ਿਆਦਾ ਕਮਾਈ ਹੋਊਗੀ ਤੇ ਉਹ ਅਸੀਂ ਕਮਾਈ ਜਿਹੜੀ ਹੈ ਤਿੰਨ ਦਿਨ ਦੀ ਜਿਹੜੇ ਹੜਪੜਤ ਹੈ ਪੰਜਾਬ 'ਚ ਜਿਹੜਾ ਤਰਪਤਾ ਹੜਾ ਦੀ ਮਾਰ ਪਈ ਹੋਈ ਆ ਉਹ ਹੜਪੜਤਾਂ ਨੂੰ ਅਸੀਂ ਪਹਿਲੇ ਤਿੰਨ ਦਿਨ ਦੀ ਕਮਾਈ ਦੋਨੇ ਪਤਾ ਵੀ ਪੰਜਾਬ ਪਿਛਲੇ ਦਿਨੀ ਬਹੁਤ ਹੜਾ ਦੀ ਮਾਰ ਝੱਲ ਕੇ ਹਟਿਆ ਤੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਕਿ ਦੇਖੋ ਅਸੀਂ ਬਹੁਤ ਦੁੱਖ 'ਚੋਂ ਨਿਕਲੇ ਆਂ ਪੰਜਾਬ ਨੂੰ ਫੇਰ ਉੱਠ ਖੜੇ ਹੋਣ ਦਾ ਮੌਕਾ ਕੁਦਰਤ ਨੇ ਦਿੱਤਾ ਤੇ ਅਸੀਂ ਚਾਹਦੇ ਹਾਂ ਕਿਉਂਕਿ ਫੈਸਟੀਵਲ ਡੇ ਆ ਜਾ ਰਹੇ ਆ ਆਉਣ ਵਾਲਾ ਜਿਹੜਾ ਸਮਾਂ ਵਾ ਤਿਉਹਾਰਾਂ ਦਾ ਸਮਾਂ ਤੇ ਜਿਹੜੀ ਪਹਿਲੇ 3 ਦਿਨ ਦੀ ਕਮਾਈ ਐ ਇਸ ਮੇਲੇ ਦੀ ਜਿੰਨਾ ਵੱਧ ਤੋਂ ਵੱਧ ਲੋਕ ਆਣ ਕਿਉਂਕਿ ਮੈਂ ਤਾਂ ਅਪੀਲ ਕਰੂੰਗਾ ਵੱਧ ਤੋਂ ਵੱਧ ਪਬਲਿਕ ਜਿਹੜੀ ਇੱਥੇ ਆਵੇ ਕਿਉਂਕਿ ਪਹਿਲੇ 3 ਦਿਨ ਦੀ ਕਮਾਈ ਅਸੀਂ ਫਿਰ ਹੜਪੀਟਾਂ ਨੂੰ ਡੋਨੇਟ ਕਰਾਂਗੇ ਠੀਕ ਹੈ ਜੀ ਧੰਨਵਾਦ ਮਨੋਰੰਜਨ ਦਾ ਜਿਹੜਾ ਕੋ ਥੋੜਾ ਜਿਹਾ ਸਮਾਂ ਕੱਟ ਕੇ ਆਣ ਇੱਥੇ ਇੱਕ ਤਾਂ ਮੇਲੇ ਦਾ ਆਨੰਦ ਜਾਣ ਤੇ ਜਿਹੜੀ ਆਪਣੀ ਧਾਰਮਿਕ ਸੱਭਿਆਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ ਭਰ ਦੀ ਉਹਦੇ ਨਾਲ ਵੀ ਜਿਹੜਾ ਲੋਕਾਂ ਨੂੰ ਜਿਹੜੀ ਅੱਜ ਦੀ ਆਪਣੀ ਮੋਬਾਈਲ ਦੀ ਵੜ ਗਈ ਹੈ ਬਹੁਤ ਤੇਜ਼ ਹੋ ਗਈ ਉਹਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਨਵੀਂ ਚੀਜ਼ ਕੀ ਲੱਗੇ ਉਹਦੇ ਵੀ ਨਵੀਆਂ ਬਹੁਤ ਆਈਟਮਸ ਹੋਣਗੀਆਂ ਜੀ ਕੁਝ ਸਰਪ੍ਰਾਈਜ਼ ਵੀ ਰੱਖੇ ਨੇ ਸਾਰਾ ਕੁਝ ਤੁਹਾਨੂੰ ਹੁਣ ਹੀ ਦੱਸਦਾ ਫਿਰ ਤੁਹਾਡੀ ਅਟਰੈਕਸ਼ਨ ਦਾ ਕੀ ਰਹੂਗੀ ਤੁਸੀਂ ਮੌਕੇ ਤੇ ਆਓਗੇ 20 ਤਰੀਕ ਨੂੰ ਸ਼ੁਰੂ ਹੋ ਜੂਗਾ ਉਹ ਤੁਸੀ ਦੇਖਿਓ ਤੇ ਬਾਕੀ ਤੁਹਾਨੂੰ ਆਨੰਦ ਜੀ ਬਰੀਫ ਕਰਨਗੇ। ਹਾਂ ਜੀ। ਹਾਂ ਜੀ ਬੰਦ ਜੀ। ਹਾਂ ਜੀ। ਸਭ ਤੋਂ ਪਹਿਲਾਂ ਤਾਂ ਸਾਰੇ মিডিਆ ਸਾਥੀਆਂ ਦਾ ਸਤ ਜੋ ਬਹੁਤ ਚੰਗੀ ਸਭਾ ਕਰਦੇ ਆ ਜੀ ਸਭ ਦੇ ਨਾਲ ਜੀ ਤੇ ਮੈਂ ਆਪਣੇ ਵੱਲੋਂ ਸਭ ਤੋਂ ਪਹਿਲਾਂ ਤਾਂ ਬਧਾਈ ਦਿੰਦਾ ਕਿ ਇਹ ਜੋ ਮੇਲਾ ਆ ਹਰ ਸਾਲ ਦੀ ਤਰ੍ਹਾਂ ਇੱਥੇ ਲੱਗਦਾ ਹੈ ਜਿਹਦੇ ਵਿੱਚ ਬਹੁਤ ਸਾਰੇ ਵਿਦਾ ਜਿਹੜੇ ਪਾਸ ਦੇ ਵਿਸਿਆ ਹੀ ਆ ਕਿ ਲੱਗਦੇ ਵੱਖ-ਵੱਖ ਜਿਹੜੇ ਆ ਕੱਸੀ ਦੇ ਜਿਹੜੇ ਝੂਲੇ ਔਰ ਬਾਜ਼ਾਰ ਲੱਗ ਰਹੇ ਨੇ ਜਿਹਦੇ ਵਿੱਚ ਮੈਂ ਦੱਸ ਸਕਦਾ ਜੀ ਇਸ ਵਾਰੀ ਜਿਹੜਾ ਮੇਲਾ ਆ ਉਹ ਅੱਗੇ ਨਾਲੋਂ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹਨੂੰ ਇੱਕ ਤਾਂ ਸੰਯੋਜਕ ਕੀਤਾ ਜਾ ਰਿਹਾ ਔਰ ਦੂਸਰਾ ਔਰ ਵਧੀਆ ਤਰੀਕੇ ਦੇ ਨਾਲ ਉਹਦੇ ਮੈਨੇਜ ਵੀ ਕੀਤਾ ਜਾ ਰਿਹਾ ਆ ਅਰੇ ਜਿਹੜਾ ਬੋਲਿਆ ਆ ਮਸਤੀ ਗੱਡੇ ਚੌਂਕ ਦੇ ਨਾਲ ਬਾਲ ਸਿੰਘ ਨਗਰ ਆ ਉਹਦੇ ਦੇਖ ਕੇ ਜਿਹੜਾ ਬੰਦ ਹੋ ਗਈ ਯਾਰ ਕਿਉਂਕਿ ਮੇਨ ਹਾਈਵੇ ਤੇ ਲੰਘਦਾ ਜਿਹੜੇ ਸ਼ਿਪਰੀ ਚੌਂਕ ਨੂੰ ਕਹਿੰਦਾ ਜੀ ਇਹਦੇ ਵਿਚਾਰ ਲੱਗ ਰਹੇ ਆ ਔਰ ਇੱਥੇ ਮੈਂ ਆਰਜੀ ਨੂੰ ਇਹ ਵੀ ਸੁਵਾਈ ਦਵਾਉਣਾ ਕਿ ਬਿਲਕੁਲ ਸਹੀ ਤਰੀਕੇ ਨਾਲ ਸਾਰਾ ਮੈਨੇਜ ਹੋਏਗਾ ਔਰ ਉਹ ਸਾਰੇ ਵੀ ਸੇਫਟੀ ਦਾ ਸਿਕਿਉਰਿਟੀ ਸਿਕਿਉਰਿਟੀ ਦਾ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਏਗਾ ਔਰ ਪਾਰਕਿੰਗ ਲਈ ਵੀ ਬਹੁਤ ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਅਸੀਂ ਕੀਤੀਆਂ ਹੋਈਆਂ ਨੇ ਸੋ ਮੈਂ ਆਸपास ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰੂਗਾ ਕਿ ਵੱਧ ਤੋਂ ਵੱਧ ਸਮੰਵੇਦਨ ਨਾਲ ਪਹੁੰਚ ਕੇ ਆਪਣ ਕਿ ਕਿ ਦੌੜ ਭਾਈ ਦੀ ਦੁਨੀਆ ਵਿੱਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਪਰਿਵਾਰਾਂ ਨੂੰ ਦੇਣਾ ਜਰਾ ਉਹ ਇੱਕ ਬਹੁਤ ਵੱਡੀ ਗੱਲ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਇਹ ਮੇਲੇ ਦੇ ਵਿੱਚ ਆ ਕੇ ਹਮ ਮੰਗਰ ਵਿੱਚੋਂ ਤਾਂ ਜੋ 20 ਤਰੀਕ ਨੂੰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ 20 ਤੀ ਤੋਂ ਲੈ ਕੇ ਜਿਹੜਾ 504 ਤੱਕ ਦੇ ਦਿਨਾਂ ਕੋ ਪੰਜ ਤੂ ਤੱਕ ਜਿਹੜਾ ਚੱਲੇਗਾ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਪਹੁੰਚੋ। ਸਰ ਜੀ ਟਾਈਮਿੰਗ ਕੀ ਰੱਖੀ ਹੈ? ਟਾਈਮਿੰਗ ਜੀ ਜੇ ਅ ਜਿਵੇਂ ਮੇਲੇ ਦਾ ਟਾਈਮ ਹੁੰਦਾ ਵਾ ਤਕਰੀਬਨ ਸਵੇਰੇ 12:00 ਵਜੇ ਤੋਂ ਸਾਡੇ ਵੀ ਸਟਾਰਟ ਹੁੰਦਾ ਵਾ। ਤੇ ਰਾਤ ਦੇ तकरीबन 11 11:30 ਵਜੇ ਤੱਕ ਦਾ ਟਾਈਮ ਹੁੰਦਾ ਹੈ ਜੀ ਜੋ ਪ੍ਰਸ਼ਾਸਨ ਦਾ ਜੋ ਪ੍ਰਸ਼ਾਸਨ ਦੀ ਗਾਈਡਲਾਈਨ ਹੋਊਗੀ ਉਦਾਂ ਹੀ ਪ੍ਰਸ਼ਾਸਨ ਦੀ ਗਾਈਡਲਾਈਨ ਦੇ ਨਾਲ ਹੀ ਚੱਲਾਂਗੇ ਇਹਦੇ ਨਾਲ ਨਾਲ ਇੱਥੇ ਅਸੀਂ ਫਾਇਰ ਦੇ ਵੀ ਪੂਰੇ ਪ੍ਰਬੰਧ ਰੱਖਾਂਗੇ ਫਾਇਰ ਸੇਫਟੀ ਦੇ ਤੇ ਉਹਦੇ ਨਾਲ ਨਾਲ ਜਿਹੜੀ ਸਿਕਿਉਰਿਟੀ ਆ ਕਿਉਂਕਿ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਭਾਈਚਾਰਾ ਵੀ ਰਹਿੰਦਾ ਤੇ ਇਸ ਕਰਕੇ ਸਾਨੂੰ ਪਤਾ ਇੱਕਦਮ ਕਈ ਵਾਰੀ ਕਰਾਊਡ ਵੱਧ ਘਟ ਰੋ ਜਾਂਦਾ ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਪੂਰੀ ਮਦਦ ਦੇਵਾਂਗੇ ਤੇ ਆਪਦੇ ਵੱਲੋਂ ਵੀ ਜਿਹੜੀ ਸਿਕਿਉਰਿਟੀ ਦੇ ਪੂਕਤਾ ਪ੍ਰਬੰਧ ਅਸੀਂ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਬਹੁਤ ਪੀਸਫੁਲੀ ਵਧੀਆ ਤਰੀਕੇ ਨਾਲ ਇਹ ਮੇਲਾ ਸੰਪੰਨ ਹੋਵੇ ਹਾਂਜੀ ਬਹੁਤ ਵਧੀਆ ਵਧੀਆ ਕੰਮ ਹੋਣਗੇ ਜੀ ਸਾਫ ਸਫਾਈ ਦਾ ਵੀ ਗੱਲ ਵਰਗਿਆਂ ਦੇ ਢੋਲੇ ਉਹ ਹਰ ਤਰ੍ਹਾਂ ਦੀ ਮਨਿਆਰੀ ਦੀ ਦੁਕਾਨਾਂ ਕਿਹੜਾ ਜਿਹੜਾ ਫੂਡ ਦਿੱਤਾ ਜਾਏਗਾ ਬਿਲਕੁਲ ਕਲੀਅਰ ਦਿੱਤਾ ਜਾਏਗਾ ਪਬਲਿਕ ਨੂੰ ਕੋਈ ਦਿੱਕਤ ਨਹੀਂ ਆਏਗੀ ਬਿਲਕੁਲ ਫਰੈਸ਼ ਫੂਡ ਹੋਏਗਾ ਹਾਂ ਲੰਬੀ ਵੀ ਰਿਹਾ ਕਾਹੇ